ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਹੋਇਆ ਤਾਂ ਉਸ ਤੇ ਅਮਿਤ ਸ਼ਾਹ ਇੱਕ ਕਮੈਂਟ ਕਰਦੇ ਨੇ ਕਿ ਇਹਨਾਂ ਲੋਕਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਨਹੀਂ, ਜੇ ਕੀਤੇ ਤੇ ਪਛਤਾਵਾ ਹੁੰਦਾ ਤਾਂ ਕੋਈ ਸੋਚਿਆ ਜਾ ਸਕਦਾ। ਕੀ ਇਸ ਆਧਾਰ ਤੇ ਬੰਦੇ ਨੂੰ ਬਾਹਰ ਨਹੀਂ ਕੱਢਿਆ ਜਾਣਾ ਚਾਹੀਦਾ?
ਪਛਤਾਵਾ ਕਰਾਉਣਾ ਕਿਹੜਾ ਕਾਨੂੰਨ ਆ? ਇਹ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ? ਜਦੋਂ ਤੁਸੀਂ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਦੇਤੀ, ਬੰਦੇ ਤੀਹ ਤੀਹ ਸਾਲ ਤੋਂ ਜੇਲ੍ਹਾਂ ਦੇ ਵਿੱਚ ਨੇ, ਤੇ ਫਿਰ ਤੁਸੀਂ ਕਹਿੰਦੇ ਕਿ ਉਹਨੂੰ ਪਛਤਾਵਾ ਨਹੀਂ। ਪਛਤਾਵਾ ਕਿਹੜੇ ਕਾਨੂੰਨ ਦੀ ਕਿਤਾਬ 'ਚ ਹੈਗਾ?
ਉਹ ਇੱਕ ਗੱਲ ਦਾ ਤਰਕ ਇਹ ਵੀ ਦਿੰਦੇ ਨੇ ਕਿ ਜੇ ਇਹ ਲੋਕ ਬਾਹਰ ਆਉਂਦੇ ਨੇ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇਗੀ। ਤੁਸੀਂ ਇਹਨੂੰ ਕੀ ਮੰਨਦੇ ਹੋ?
ਇਹ ਇਹ ਕਿੱਧਰ ਦਾ ਨਿਆਂ ਹੈਗਾ ਵੀ ਵੀ ਬਾਹਰ ਆਉਣ ਤੇ ਖਤਰਾ ਹੋ ਜਾਊਗਾ? ਤੇ ਬਾਹਰ ਮਾਹੌਲ ਠੀਕ ਰੱਖਣ ਦੀ ਜ਼ਿੰਮੇਵਾਰੀ ਤਾਂ ਜਿਹੜੀ ਹੈਗੀ ਆ ਸਟੇਟ ਦੀ ਹੈ ਨਾ, ਜਿਹੜਾ ਕੋਈ ਬੰਦਾ ਜੇਲ੍ਹ 'ਚ ਆ ਉਹਦੀ ਜ਼ਿੰਮੇਵਾਰੀ ਥੋੜਾ ਹੈਗੀ ਆ। ਜੇ ਤੁਸੀਂ ਹੁਣ ਮੰਨ ਲਓ ਆਪਾਂ ਜਗਤਾਰ ਸਿੰਘ ਹਵਾਰੇ ਦੀ ਗੱਲ ਕਰ ਲਈਏ ਵੀ ਸੱਠ ਪੈਂਹਠ ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤਨਾਮੇ ਲਿਖ ਕੇ ਦਿੱਤੇ ਹੋਏ ਵੀ ਇਹਨੂੰ ਘੱਟੋ ਘੱਟ ਪੈਰੋਲ ਤਾਂ ਜਿਹੜੀ ਹੈਗੀ ਤੁਸੀਂ ਜੋ ਪੈਰੋਲ ਵੀ ਜਿਹੜੀ ਨਹੀਂ ਦਿੱਤੀ ਜਾ ਰਹੀ। ਜਿਹੜੇ ਆਰਐਸਐਸ ਦੀ ਜਿਹੜੀ ਸਰਕਾਰ ਹੈਗੀ, ਜਿਹੜਾ ਉਹਦਾ ਏਜੰਡਾ ਹੈਗਾ ਇਸ ਮੁਲਕ ਨੂੰ ਹਿੰਦੀ ਹਿੰਦੂ ਹਿੰਦੁਸਤਾਨ ਬਣਾਉਣ ਦਾ, ਜਿਹੜੇ ਉਹਦੇ ਏਜੰਡੇ ਨਾਲ ਨਹੀਂ ਸਹਿਮਤ ਗੇ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਜਿਹੜੀ ਸਿੱਟ ਰਹੀ ਹੈਗੀ ਆ।